ਮੇਰੇ ਘਰ ਦੇ ਆ ਜੀ, ਪਿੰਡੋਂ ਦਵਾਈ ਲੈਣ ਆਏ ਸੀਗੇ ਤੇ ਰਸਤੇ 'ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰੀ ਕੇ ਕੋਈ ਸਪਰੇਅ ਮਾਰੀ ਹੈ ਤੇ ਉਹਦੇ ਨਾਲ ਡਿੱਗ ਪਈ ਹੈ ਤੇ ਸੱਟਾਂ ਲੱਗ ਗਈਆਂ।
ਕੀ ਖੋਹ ਕੇ ਲੈ ਗਏ, ਕਿੰਨੇ ਜਾਣੇ ਸੀ ਕਰਦੇ?
ਪਤਾ ਨਹੀਂ, ਉਹਦਾ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਹ ਕੇ ਚੈਨੀ ਸੀਗੀ, ਖੋਹ ਲੈ ਗਏ। ਬਾਕੀ ਸਕੂਟਰੀ ਸਕਾਟਰੀ ਉਹ ਭੱਜ ਗਈ ਹੈ।
ਕੋਈ ਸੀਸੀਟੀਵੀ ਦੇ ਵਿੱਚ ਆਏ ਨਹੀਂ?
ਪਤਾ ਨਹੀਂ, ਉਹ ਨਹੀਂ ਦੇਖਿਆ ਕੁਛ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਵੀ ਚਲੋ ਪੁੱਛ ਪੜਤਾਲ ਕੀਤੀ ਜਾਵੇ, ਜੋ ਵੀ ਹੋਵੇ ਕੋਈ ਹੱਲ।
ਮੇਰਾ ਨਾਮ ਬਲਵਿੰਦਰ ਕੌਰ ਹੈ। ਅਸੀਂ ਬੇਗੋਵਾਲ ਤੋਂ ਆਉਂਦੇ ਪਏ ਸੀ ਦਵਾਈ ਲੈ ਕੇ ਅਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖਿੱਚੀ ਮੇਰੀ ਇੱਕ ਪਾਸੇ। ਮੈਂ ਕਿਹਾ ਮੋਟਰਸਾਈਕਲ 'ਤੇ ਬੈਠੀ ਸੀ, ਮੈਂ ਕਿਹਾ ਚੁੰਨੀ ਉੱਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸੇ ਚੀਜ਼ ਨਾਲ। ਮੈਂ ਪਿੱਛੇ ਦੇਖਣ ਲੱਗੀ ਅਤੇ ਉਹਨਾਂ ਨੇ ਨਾ ਮੇਰੀਆਂ ਵਾਲੀਆਂ ਲਾਹ ਕੇ ਅਤੇ ਭੱਜ ਗਏ। ਉਦੋਂ ਪਤਾ ਲੱਗਾ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਵਾਲੀਆਂ ਕਿੰਨੇ ਕੁ ਦੀਆਂ ਸੀਗੀਆਂ, ਕਿੰਨੀ ਦੇ?
7 ਗ੍ਰਾਮ ਦੀਆਂ ਸੀ।
ਕਿੰਨੇ ਵਜੇ ਦੀ ਵਾਰਦਾਤ ਹੈ?
1 ਵਜੇ ਦੇ ਵਿੱਚ, 1 ਵਜੇ 10 ਕੁ ਮਿੰਟ ਪਿੱਛੇ ਹੋਈ ਹੈ।
1 ਵਜੇ 7
ਕਿੱਧਰ ਨੂੰ ਗਏ ਮੁੰਡੇ ਬਾਅਦ 'ਚ?
ਉਹ ਇੱਧਰ ਨੂੰ ਨਿੱਕੀ ਮਿਆਣੀ ਚਲ ਗਏ, ਸੁਭਾਨਪੁਰ ਰੋਡ 'ਤੇ।
ਨਡਾਲਾ ਰੋਡ।
ਅੱਜ ਜਿਹੜੀਆਂ ਵਾਰਦਾਤਾਂ ਹੋਈਆਂ ਵਾ, ਟੋਟਲ ਕਿੰਨੀਆਂ ਵਾਰਦਾਤਾਂ ਦੱਸੀਆਂ ਜਾ ਰਹੀਆਂ ਵਾ ਔਰ ਕੀ ਕਹਿਣਾ ਚਾਹੋਗੇ ਇਹਨਾਂ ਵਾਰਦਾਤਾਂ ਨੂੰ ਲੈ ਕੇ ਲਗਾਤਾਰ ਵੱਧਦੀਆਂ ਜਾ ਰਹੀਆਂ?
ਉਹਨਾਂ ਦੀ ਤੇ ਪਾ ਹੀ ਹੋਣਾ ਚਾਹੀਦਾ, ਸਰਕਾਰ ਨੂੰ ਕੁਛ ਸੋਚਣਾ ਚਾਹੀਦਾ ਕਾਹਤੋਂ ਹੋ ਰਹੀਆਂ।
ਇਹ ਮੇਰੇ ਮਿਸਿਜ ਹੈਗੇ। ਅਸੀਂ ਦਵਾਈ ਲੈਣ ਜਾ ਰਹੇ ਸੀ ਤੇ ਰਸਤੇ 'ਚ ਆ ਕੇ ਸਾਨੂੰ ਨਜ਼ਦੀਕ ਪਿੰਡ ਦੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ।
ਅੱਛਾ ਜੀ।
ਤੇ ਮੋਟਰਸਾਈਕਲ ਇਹਨਾਂ ਕੋਲ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੇ ਸੀ। ਸਰਕਾਰ ਨੂੰ ਇਹਨਾਂ ਤੇ ਉੱਤੇ ਨੱਥ ਪਾਉਣੀ ਚਾਹੀਦੀ ਹੈ। ਇੱਥੇ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ।
ਕਿੰਨੀਆਂ ਵਾਰਦਾਤਾਂ ਹੋ ਗਈਆਂ ਅੱਜ ਇੱਕ ਦਿਨ 'ਚ?
ਦੋ ਤਿੰਨ ਲਗਾਤਾਰ ਵਾਰਦਾਤਾਂ ਹੋਈਆਂ ਦਿਨ ਅੱਜ ਇੱਕ ਦਿਨ 'ਚ।
ਕੀ ਮੰਗ ਕਰਦੇ ਹੋ?
ਸਰਕਾਰ ਕੋਲ ਮੰਗ ਕਰਦੇ, ਸੁਰੱਖਿਆ ਕਰੇ, ਲੋਕਾਂ ਦਾ ਖਿਆਲ ਰੱਖੇ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਪ੍ਰਸ਼ਾਸਨ ਧਿਆਨ ਅਸੀਂ ਤੁਹਾਨੂੰ ਦੱਸ ਰਹੇ ਹੈਗੇ ਵੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਚੁਕੰਨਾ ਹੋਣਾ ਚਾਹੀਦਾ।
ਸਾਡਾ ਪਿੰਡ ਹੈ ਫਤਿਹਗੜ੍ਹ, ਜੋ ਨਿੱਕੀ ਮਿਆਣੀ ਦੇ ਨਾਲ ਹੈ। ਸਾਡਾ ਪਿੰਡ ਹੈ ਫਤਿਹਗੜ੍ਹ ਹੈ ਕਿ ਮੇਰੀ ਮਾਤਾ ਦਾ ਨਾਂ ਹੈ ਰਵੇਲ ਕੌਰ। ਅਸੀਂ ਮਤਲਬ ਅੰਦਰ ਬੈਠੇ ਹੋਏ ਸੀ, ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ ਤੇ ਬਜ਼ੁਰਗ ਨੇ, ਇਹਨਾਂ ਦੀ ਉਮਰ 87 ਈਅਰ ਓਲਡ ਨੇ ਤੇ ਗਲੀ ਦੇ ਵਿੱਚ ਗਏ ਨੇ। ਉਹ ਰੋਡ ਤੇ ਛੋਟੀ ਜਗ੍ਹਾ ਸੀ ਬੈਠਣ ਵਾਲੀ, ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ। ਤੇ ਦੋ ਲੜਕੇ ਜਿਹੜੇ ਆਏ ਨੇ, ਉਹ ਮਤਲਬ ਇਹਨਾਂ ਨੂੰ ਬੈਕ ਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ। ਮਾਤਾ ਨੇ ਕੋਸ਼ਿਸ਼ ਕੀਤੀ, ਲੇਕਿਨ ਬਜ਼ੁਰਗ ਨੇ ਉਹ ਵਿਚਾਰਿਆਂ ਨੂੰ ਕੋਈ, ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸੱਟ ਫੇਟ ਨਹੀਂ ਲੱਗੀ, ਲੇਕਿਨ ਮੈਂ ਚਾਹੁੰਦਾ ਹਾਂ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਬਾਕੀ ਜੋ ਸਾਡੇ 'ਚ ਕੈਮਰੇ 'ਚ ਫੁਟੇਜ ਆ ਰਹੇ ਨੇ, ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ ਤੇ ਤੁਸੀਂ ਉਹ ਤੋਂ ਚੈੱਕ ਕਰ ਸਕਦੇ ਹੋ ਕਿੱਦਾਂ ਵੀ।
ਵਾਲੀਆਂ ਕਿੰਨੇ ਤੋਲੇ ਦੀਆਂ ਸੀ?
ਵਾਲੀਆਂ ਹੈਗੀਆਂ ਮਤਲਬ ਉਹੀ 70,000 ਦੇ ਕਰੀਬ ਹੋਏਗੀ, ਜੋ ਵੀ ਹੈ ਵੇ, ਮਤਲਬ 1 ਤੋਲੇ ਤੋਂ ਉੱਪਰ ਹੈ ਜ਼ਿਆਦਾ ਜਿਹੜੀ। ਪਰ ਲੇਕਿਨ ਜੋ ਚੋਰੀਆਂ ਦਾ ਘਟਨਾ ਹੋ ਰਹੀਆਂ ਨੇ, ਇਹਨਾਂ 'ਤੇ ਮਤਲਬ ਗੌਰ ਕੀਤਾ ਜਾਵੇ ਪ੍ਰਸ਼ਾਸਨ ਸਾਰੇ, ਕਿ ਬਜ਼ੁਰਗ ਨੇ ਜੋ ਵੀ ਹੈ ਨੇ, ਇਹਨਾਂ ਵਿਚਾਰਿਆਂ ਦਾ ਇਹਨਾਂ ਦਾ ਦੇਖਣਾ ਚਾਹੀਦਾ।
ਤੇ ਤੁਸੀਂ ਪੁਲਿਸ ਕੋ ਪਹੁੰਚ ਕੀਤੀ ਹੈ?
ਅਸੀਂ ਪੁਲਿਸ ਕੋਲ ਉੱਥੇ ਗਏ ਹਾਂ, ਲੇਕਿਨ ਉਹਨਾਂ ਦਾ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਹੈ ਤੇ ਉਹਨਾਂ ਨੇ ਸਾਨੂੰ ਅੰਦਰ ਕੋਈ ਬੈਠਾ ਸੀ ਬਾਹਰ ਸੰਤਰੀ, ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ।
ਕਿਹੜੀ ਜਗ੍ਹਾ?
ਬੇਗੋਵਾਲ ਥਾਣੇ 'ਚ ਗਏ ਹਾਂ ਅਸੀਂ ਕੰਪਲੇਨ ਲਿਖਾਉਣ ਵਾਸਤੇ, ਲੇਕਿਨ ਅਸੀਂ ਵਾਪਸ ਮੁੜ ਕੇ ਆ ਗਏ ਹਾਂ। ਬਾਕੀ ਦੇਖਦੇ ਹਾਂ, ਉਹਨਾਂ ਕੋਲ ਜਾਂਦੇ ਹਾਂ, ਫਿਰ ਦੁਬਾਰਾ ਕੰਪਲੇਨ ਜ਼ਰੂਰ ਕਰਾਂਗੇ। ਠੀਕ ਹੈ।
ਅੱਜ ਟੋਟਲ ਕਿੰਨੀਆਂ ਵਾਰਦਾਤਾਂ ਹੋਈਆਂ?
ਅੱਜ ਮੇਰੇ ਹਿਸਾਬ ਨਾਲ ਉਸੇ ਘੰਟੇ ਡੇਢ ਦੇ ਵਿੱਚ ਚਾਰ ਵਾਰਦਾਤਾਂ ਹੋਈਆਂ ਨੇ, ਜੋ ਕਿ ਸਾਡੇ ਪਿੰਡ ਨਜ਼ਦੀਕ ਹੈ, ਦੁੱਲਵਾਲ ਪਿੰਡ ਹੈ, ਉੱਥੋਂ ਵਾਲੀਆਂ ਉਹਨਾਂ ਨੇ ਖਿੱਚੀਆਂ ਨੇ। ਫਿਰ ਅਸੀਂ ਜਿਹੜਾ ਸਿੱਕਰੀ ਪਿੰਡ ਪੈਂਦਾ ਨਾਲ, ਉੱਥੇ ਸੀ ਕਿ ਉਹਨਾਂ ਨੇ ਇੱਕ ਬਜ਼ੁਰਗ ਸੀ ਦੋ ਜਣੇ, ਉਹਨਾਂ ਦਾ ਮੋਬਾਈਲ ਵੀ ਚੋਰੀ ਕੀਤਾ ਉਹਨਾਂ ਨੇ, ਖੋਹ ਲਿਆ ਬਿਲਕੁਲ। ਉਸ ਤੋਂ ਬਾਅਦ ਇੱਕ ਹੋਰ ਥੋੜ੍ਹਾ ਜਿਹਾ ਅਗਾਂਹ ਜਾ ਕੇ ਇੱਕ ਲੜਕੀ ਦੇ ਨਾਲ ਉਹਨਾਂ ਨੇ ਵਾਰਦਾਤ ਗਲਤ ਕੀਤੀ, ਖਿੱਚਿਆ, ਉਹ ਵਿਚਾਰੇ ਸੱਟਾਂ ਬਹੁਤ ਜ਼ਿਆਦਾ ਲੱਗੀਆਂ, ਜੋ ਇਸ ਟਾਈਮ 'ਤੇ ਹੋਸਪਿਟਲ ਵਿੱਚ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਚਾਹੁੰਦੇ ਹਾਂ ਕਿ ਸਾਰਾ ਮਤਲਬ ਕੰਟਰੋਲ ਕੀਤਾ ਜਾਵੇ, ਜੋ ਘਟਨਾ ਹੋ ਰਹੀਆਂ ਨੇ ਕਿਸੇ ਨਾਲ ਵੀ ਹੋ ਸਕਦੀਆਂ ਨੇ, ਕਿ ਇਸ ਦਾ ਕੰਟਰੋਲ ਕੀਤਾ ਜਾਵੇ।